ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਰਵਣ ਕਰ ਰਹੇ ਹਾਂ, ਸੰਖੇਪ ਰੂਪ ਵਿੱਚ ਸਾਖੀਆਂ ਜਿੱਥੇ ਜਿੱਥੇ ਜਾ ਕੇ ਸਤਿਗੁਰਾਂ ਨੇ ਦੁਨੀਆ ਨੂੰ ਤਾਰਿਆ ਔਰ ਬੜੇ ਮਸ਼ਹੂਰ ਲੋਕ ਆਪਣੇ ਸਮੇਂ ਦੇ, ਉਹਨਾਂ ਦੇ ਉੱਪਰ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਆਪਾਂ ਸਾਰੇ ਸੁਣ ਪੜ੍ਹ ਰਹੇ ਹਾਂ। ਕੱਲ੍ਹ ਸੇਠ ਦੁਨੀ ਚੰਦ, ਜਿਸ ਦੀ ਹਵੇਲੀ ਦੇ ਉੱਤੇ ਸੱਤ ਝੰਡੇ ਝੂਲਦੇ ਸਨ, ਮਹਾਰਾਜ ਨੇ ਸੂਈ ਦੇ ਕੇ ਉਸ ਨੂੰ ਸੁਮੱਤ ਦਿੱਤੀ। ਫਿਰ ਕਰਤਾਰਪੁਰ ਸਾਹਿਬ ਦਾ ਬਚਨ ਉਹ ਵੀ ਸਾਂਝਾ ਹੋਇਆ, ਕੌਡੇ ਰਾਖਸ਼ ਦਾ ਹੋਇਆ ਔਰ ਕਿਸੇ ਸਰੇਵੜੇ ਦੇ ਨਾਲ ਮਹਾਰਾਜ ਦੇ ਬਚਨ ਹੋਏ। ਮਾਝ ਰਾਗ ਦੀ ਵਾਰ ਵਿੱਚ, ਮਾਝ ਰਾਗ ਦੀ ਵਾਰ ਕਿਸੇ ਸਰੇਵੜੇ ਦੇ ਨਾਲ ਸਤਿਗੁਰ ਦੇ ਬਚਨ ਹੋਏ ਆ। ਕੌਡੇ ਰਾਖਸ਼ ਤੋਂ ਇਲਾਵਾ ਰਾਜੇ ਸ਼ਿਵਨਾਭ ਦਾ ਬਚਨ ਵੀ ਆਪਾਂ ਕੱਲ੍ਹ ਸਰਵਣ ਕੀਤਾ। ਆਓ ਜੀ, ਅੱਜ ਅੱਗੇ ਸਤਿਗੁਰ ਜੀ ਦੇ ਇਤਿਹਾਸ ਦੀਆਂ ਪਾਵਨ ਪਰਮ ਪਿਆਰੀਆਂ ਸਾਖੀਆਂ ਸਾਂਝੀਆਂ ਕਰੀਏ। ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਇੱਕ ਵਾਰ ਫੇਰ ਰਸਨਾ ਪਵਿੱਤਰ ਕਰੋ, ਫੇਰ ਪੰਜ ਨਾਮ, ਫੇਰ ਪੰਜ ਵਾਰ ਵਾਹਿਗੁਰੂ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਗੇ ਪ੍ਰਸੰਗ ਆ ਰਿਹਾ ਹੈ ਬ੍ਰਹਮਦਾਸ। ਸੰਗਲਾ ਦੀਪ ਤੋਂ ਅਨੇਕਾਂ ਲੋਕ ਤਾਰਦੇ ਸਤਿਗੁਰੂ ਜੀ ਦੇਸ਼ ਆਏ। ਕੁਝ ਸਮਾਂ ਦੇਸ਼ ਦੀਆਂ ਸੰਗਤਾਂ ਦੀ ਸੰਭਾਲ ਕੀਤੀ, ਫਿਰ ਤੀਜੀ ਉਦਾਸੀ ਨੂੰ ਸਤਿਗੁਰੂ ਜੀ ਗਏ, ਕਸ਼ਮੀਰ ਗਏ। ਕਸ਼ਮੀਰ ਦੇ ਵਿੱਚ ਬ੍ਰਹਮਦਾਸ ਨਾਮ ਦਾ ਇੱਕ ਪੰਡਤ ਮਿਲਿਆ, ਜਿਸ ਨੇ ਬਹੁਤ ਪ੍ਰਸ਼ਨ ਕੀਤੇ। ਸਤਿਗੁਰ ਨੇ ਉੱਤਰ ਦਿੱਤੇ। ਨਿਰੁੱਤਰ ਹੋ ਕੇ ਪੈਰੀਂ ਪਿਆ, ਪਰ ਅੰਦਰ ਮਾਇਆ ਦੀ ਲਿਵ ਲੱਗੀ ਰਹੀ। ਜੋ ਵਾਰਤਾਲਾਪ ਇਸ ਨਾਲ ਹੋਈ, ਸੋ ਮਲਾਰ ਰਾਗ ਦੀ ਵਾਰ ਵਿੱਚ ਪਹਿਲੀ ਪਾਤਸ਼ਾਹੀ ਦੇ ਸ਼ਲੋਕਾਂ ਪੌੜੀਆਂ ਵਿੱਚ ਕਥੀ ਹੈ। ਬ੍ਰਹਮਦਾਸ ਨੂੰ ਠੰਡ ਨਾ ਪਵੇ ਤਾਂ ਗੁਰੂ ਜੀ ਤੋਂ ਪੁੱਛਣ ਲੱਗਿਆ। ਉਹਨਾਂ ਨੇ ਫਰਮਾਇਆ, ਆਪਣੇ ਗੁਰੂ ਨੂੰ ਪੁੱਛ। ਤਦੋਂ ਇਹ ਉਹਨਾਂ ਸਿੱਖਾਂ ਨੂੰ ਮਿਲਿਆ ਜੋ ਨਾਲ ਸਨ, ਜਿਨ੍ਹਾਂ ਵਿੱਚੋਂ ਵੱਡੇ ਪ੍ਰੇਮੀ ਹੱਸੂ ਲੁਹਾਰ ਤੇ ਸੀਹਾਂ ਛੀਂਬਾ ਸਨ। ਇਹਨਾਂ ਨੇ ਇਸ ਨੂੰ ਨਿਸ਼ਚੈ ਕਰਾਇਆ ਕਿ ਤੇਰਾ ਗੁਰੂ ਮਾਇਆ ਹੈ, ਜਿਸ ਨਾਲ ਤੇਰਾ ਅੰਦਰਲਾ ਹਿੱਤ ਹੈ, ਕਿਉਂਕਿ ਗੁਰੂ ਉਹੀ ਹੁੰਦਾ ਹੈ ਜਿਸ ਨਾਲ ਅੰਦਰਲਾ ਪਿਆਰ ਹੋਵੇ। ਸੋ ਜਗਤ ਵਿੱਚ ਕਿਸੇ ਦਾ ਗੁਰੂ ਇਸਤਰੀ ਹੈ, ਕਿਸੇ ਦਾ ਪੁੱਤਰ ਹੈ, ਕਿਸੇ ਦੀ ਇੱਜ਼ਤ ਹੈ। ਜਾਂ ਬ੍ਰਹਮਦਾਸ ਨੂੰ ਇਹ ਭੁੱਲ ਦਿਸੀ ਤਾਂ ਅੰਤਰਾਤਮੇ ਸਤਿਗੁਰ ਨਾਲ ਪਿਆਰ ਪੈ ਗਿਆ, ਤਦੋਂ ਤੁਰ ਗਿਆ। ਤਦੋਂ ਸਤਿਗੁਰ ਨੇ ਸਹੰਸਰ ਦਾਨ ਦੇ ਇੰਦਰ ਰਵਾਇਆ, ਇਹ ਸ਼ਬਦ ਆਖਿਆ ਤੇ ਹੱਸੂ ਲੁਹਾਰ ਨੇ ਟਾਕਰੇ ਅੱਖਰਾਂ ਵਿੱਚ ਲਿਖ ਕੇ ਦਿੱਤਾ ਇਹ ਸਾਰਾ ਸ਼ਬਦ। ਇਹ ਵਿੱਦਿਆ ਨਾਲ ਮੂਰਖ ਹੋ ਚੁੱਕੇ ਆਦਮੀ ਨੂੰ ਰਾਮ ਰਾਜ ਲਈ ਜਿੱਤ ਲੈਣਾ ਬੜਾ ਕਠਿਨ ਹੈ। ਦੇਖੋ, ਇੱਥੇ ਸ਼ਬਦ ਵਰਤਿਆ ਭਾਈ ਵੀਰ ਸਿੰਘ ਸਾਹਿਬ ਨੇ, ਵਿੱਦਿਆ ਨਾਲ ਮੂਰਖ ਹੋ ਚੁੱਕਿਆ ਆਦਮੀ, ਮਤਲਬ ਜਿਹੜਾ ਬਾਹਲਾ ਜ਼ਿਆਦਾ ਪੜ੍ਹ ਜਾਵੇ, ਕਈ ਵਾਰੀ ਉਹ ਮੂਰਖਾਂ ਦੀ ਸ਼੍ਰੇਣੀ ਵਿੱਚ ਹੀ ਆ ਜਾਂਦਾ ਹੈ। ਪਰ ਕੀਕੂੰ ਬਾਬੇ ਗੁਰੂ ਨੇ ਇਹਨੂੰ ਸਰ ਕੀਤਾ। ਇੱਕ ਕਮਾਲ ਨਾਮ ਦਾ ਮੁਸਲਮਾਨ ਫਕੀਰ ਤਾਰਿਆ। ਇਹ ਵੀ ਲਿਖਤ ਹੈ ਕਿ ਇੱਕ ਅਯਾਲੀ ਨੂੰ ਤਾਰਿਆ। ਉਂਝ ਤਾਂ ਕਸ਼ਮੀਰ ਵਿੱਚ ਹਜ਼ਾਰਾਂ ਤਾਰੇ, ਜਿਨ੍ਹਾਂ ਦੇ ਸਾਰਿਆਂ ਦੇ ਪ੍ਰਸੰਗ ਨਹੀਂ ਲਿਖੇ ਗਏ। ਮਟਨ ਦਾ ਚਸ਼ਮਾ ਗੁਰੂ ਬਾਬੇ ਦੇ ਸਤਸੰਗ ਦਾ ਟਿਕਾਣਾ ਹੋਣ ਕਰਕੇ ਤਦ ਤੋਂ ਮਟਨ ਸਾਹਿਬ ਕਹਿਲਾਉਂਦਾ ਹੈ। ਇੱਥੋਂ ਅੱਗੇ ਫਿਰਦੇ ਸੁਮੇਰ ਤੇ ਜਾ ਚੜ੍ਹੇ। ਇਹ ਥਾਂ ਬਹੁਤ ਉੱਚੀ ਹੈ। ਇੱਥੇ ਸਿੱਧ ਲੋਕ ਅਰਥਾਤ ਗੋਰਖ ਮਤ ਦੇ ਜੋਗੀ ਆਪ ਜੀਆਂ ਨੂੰ ਮਿਲੇ ਹਨ। ਗੁਰੂ ਨਾਨਕ ਦਾ ਨਾਮ ਜਾਣਦੇ ਸੀ, ਅਨੇਕਾਂ ਵਾਰ ਉਹਨਾਂ ਨਾਲ ਵਿਚਾਰਾਂ ਤੇ ਚਰਚਾ ਕਰ ਚੁੱਕੇ ਸੀ। ਇਹ ਸਮਾਂ ਬਹੁਤ ਚੰਗਾ ਲੱਧਾ, ਸੋ ਇੱਥੇ ਖੂਬ ਚਰਚਾ ਹੋਈ। ਇੱਥੋਂ ਦੀ ਚਰਚਾ ਦੇ ਸਾਰੇ ਉਪਦੇਸ਼ ਰਾਮਕਲੀ ਰਾਗ ਦੇ ਅਨੇਕਾਂ ਸ਼ਬਦਾਂ ਤੇ ਵਾਰ ਦੇ ਕਈ ਸ਼ਲੋਕਾਂ ਵਿੱਚ ਦਿੱਤੇ ਆ। ਇਹ ਸਿੱਧਾਂ ਪਰ ਜਿੱਤ ਪਾਉਣੀ ਬੜੀ ਵੱਡੀ ਫਤਿਹ ਸੀ। ਮਹਾਂਦੇਵ ਵੈਰਾਗੀ ਸਿੱਧ ਸਤਿਗੁਰਾਂ ਦਾ ਜਸ ਗਾਉਣ ਵਾਲਾ ਹੋਇਆ ਤੇ ਭਰਥਰੀ ਜੋਗੀ ਤਾਂ ਜਾਪਦਾ ਹੈ ਕਿ ਮਗਰੋਂ ਜੋਗ ਨੂੰ ਤਿਆਗ ਕੇ ਤੇ ਗੁਰੂ ਜੀ ਦੇ ਚਰਨਾਂ ਦੇ ਨਾਲ ਸਦਾ ਹੀ ਰਹਿੰਦਾ ਰਿਹਾ, ਮਹਾਰਾਜ ਜੀਆਂ ਦੇ ਨਾਲ ਹੀ ਰਿਹਾ। ਫਿਰ ਉਹ ਸਵਈਏ ਮਹੱਲੇ ਪਹਿਲੇ ਕੇ ਵਿੱਚ ਸਤਿਗੁਰਾਂ ਨੇ ਦੋਹਾਂ ਦਾ ਪਤਾ ਦਿੱਤਾ ਹੈ। ਇਹ ਕਸ਼ਮੀਰ ਤੋਂ ਕੁਛ ਦੂਰ ਬੜਾ ਉੱਚਾ ਤੇ ਬਰਫਾਨੀ ਇੱਕ ਥਾਂ ਹੈ, ਜਿਸ ਨੂੰ ਅਮਰਨਾਥ ਕਹਿੰਦੇ ਆ। ਹਿੰਦੂਆਂ ਦਾ ਪੂਜਣਯੋਗ ਸਥਾਨ ਹੈ ਉਹ, ਤੇ ਹਰ ਸਾਲ ਮੇਲਾ ਲੱਗਦਾ ਹੈ। ਹਰੇਕ ਮੱਤ ਦੇ ਹੀ ਅਣਗਿਣਤ ਸਾਧੂ ਇੱਥੇ ਜੁੜਦੇ ਆ। ਪਹਿਲੇ ਗੁਰੂ ਜੀ ਇੱਥੇ ਗਏ ਜਾਪਦੇ ਆ। ਇੱਥੋਂ ਹੋ ਕੇ ਭਾਈ ਗੁਰਦਾਸ ਜੀ ਤੋਂ ਪਤਾ ਲੱਗਦਾ ਹੈ ਕਿ ਇੱਥੋਂ ਹੋ ਕੇ ਜਿੱਥੇ ਗੁਰੂ ਜੀ ਗਏ ਸਨ, ਉਹ ਥਾਂ ਸਿੱਧਾਂ ਦੇ ਟਿਕਾਣੇ ਦਾ ਸੀ, ਮੇਲੇ ਮਾਤਰ ਦਾ ਇਕੱਠ ਨਹੀਂ ਸੀ, ਕਿਉਂਕਿ ਸਿੱਧ ਗੁਰੂ ਜੀ ਤੋਂ ਮੈਦਾਨੀ ਦੇਸ਼ ਦਾ ਹਾਲ ਪੁੱਛਦੇ ਆ। ਸੋ ਇਹ ਥਾਂ ਪਤਾ ਚੱਲਦਾ ਹੈ ਕਿ ਗੜ੍ਹ ਤੋਕ ਤੋਂ ਲੈ ਕੇ ਅੱਗੇ ਮਾਨਸਰੋਵਰ ਝੀਲ, ਕੈਲਾਸ਼ ਦੇ ਪਰਬਤ ਤੱਕ ਦਾ ਟਿਕਾਣਾ ਸੀ। ਗਾਲਬਨ ਸਿੱਧ ਰਹਿੰਦੇ ਤਾਂ ਉਰੇ ਹੋਣਗੇ, ਪਰ ਉਸ ਸਮੇਂ ਮਾਨਸਰੋਵਰ ਤੇ ਹੋਣਗੇ ਜਦੋਂ ਗੁਰੂ ਮਹਾਰਾਜ ਜੀ ਉੱਥੇ ਗਏ ਐ। ਸੋ ਅੱਗੇ ਵਿਚਾਰ ਆ ਰਿਹਾ ਪ੍ਰਕਰਨ ਮੱਕੇ ਦੀ ਗੋਸ਼ਟ। ਫਿਰ ਮਹਾਰਾਜ ਨੇ ਚੌਥੀ ਉਦਾਸੀ ਮੁਸਲਮਾਨ ਮਤ ਦੇ ਬਸ਼ਿੰਦੇ ਜਿੱਧਰ ਬਹੁਤ ਰਹਿੰਦੇ ਸੀ, ਉਧਰਲੇ ਪਾਸੇ ਨੂੰ ਕੀਤੀ ਮਹਾਰਾਜ ਨੇ, ਪੱਛਮ ਦੇ ਵੱਲ। ਚੌਥੀ ਉਦਾਸੀ ਪੱਛਮ ਵੱਲ ਹੋਈ। ਗੁਰੂ ਜੀ ਮੱਕੇ ਨੂੰ ਗਏ। ਪੁਰਾਣੀ ਸਾਖੀ ਵਿੱਚ ਰਸਤੇ ਦਾ ਹਾਲ ਨਹੀਂ ਤੇ ਨਾ ਹੀ ਭਾਈ ਗੁਰਦਾਸ ਜੀ ਨੇ ਰਸਤੇ ਦਾ ਹਾਲ ਦਿੱਤਾ ਹੈ, ਪਰ ਭਾਈ ਸਾਹਿਬ ਜੀ ਨੇ ਦੱਸਿਆ ਹੈ ਕਿ ਮੱਕੇ ਤੋਂ ਆਪ ਬਗਦਾਦ ਆਏ ਸੀ। ਸੋ ਸਾਖੀਆਂ ਦੇ ਸੋਚਣ ਤੋਂ ਮਾਲੂਮ ਹੁੰਦਾ ਹੈ ਕਿ ਜਾਂਦੀ ਵੇਰ ਸਤਿਗੁਰ ਜੀ ਸਮੁੰਦਰ ਦੇ ਰਸਤੇ ਗਏ ਤੇ ਆਉਂਦੀ ਵੇਰ ਖੁਸ਼ਕੀ ਰਸਤੇ ਬਗਦਾਦ ਪਹੁੰਚੇ ਔਰ ਉੱਥੋਂ ਫਿਰ ਵਾਪਸ ਦੇਸ਼ ਆਏ ਆ।
ਇਹਦੇ ਵਿੱਚ ਬੜੀਆਂ ਸਾਖੀਆਂ ਨੇ ਤੇ ਗੋਸ਼ਟ ਤੋਂ ਸਪਸ਼ਟ ਹੈ ਕਿ ਤਅੱਸਬ ਨਾਲ ਭਰੀ ਕੌਮ ਦੇ ਕੇਂਦਰੀ ਥਾਂ ਤੇ ਜਾ ਕੇ ਨਾ ਕੇਵਲ ਨਾ ਮੁਸਲਮਾਨ ਹੋ ਕੇ, ਕਿਉਂਕਿ ਉੱਥੇ ਗੈਰ ਮੁਸਲਮਾਨ ਦਾ ਦਾਖਲਾ ਬਿਲਕੁਲ ਬੰਦ ਸੀ, ਗੈਰ ਮੁਸਲਮ ਹੋ ਕੇ ਆਪਣੀ ਜਾਨ ਬਚਾ ਲੈਣੀ, ਸਗੋਂ ਉੱਥੇ ਗੋਸ਼ਟ ਕਰਕੇ ਫਤਿਹ ਪਾਉਣੀ, ਰੂਹਾਨੀ ਤਾਕਤ ਦੱਸ ਕੇ ਉਹਨਾਂ ਨੂੰ ਜਿੱਤਣਾ ਤੇ ਉਹਨਾਂ ਨੂੰ ਸੁਲਹ ਕੁਲ ਤੇ ਪਿਆਰ ਦਾ ਉਪਦੇਸ਼ ਦੇ ਕੇ ਇੱਜ਼ਤ ਪਾਉਣੀ, ਇੱਕ ਸਿਰ ਜਿੱਤਾਂ ਦੇ ਜਿੱਤ ਹੈ ਵੀ ਇਹ ਸਾਰਿਆਂ ਤੋਂ ਵੱਡੀ ਜਿੱਤ ਹੈ। ਮਹਾਰਾਜ ਨੇ ਜਿੱਥੇ ਜਿੱਥੇ ਵੀ ਗਏ, ਜਿੱਤ ਤਾਂ ਸਤਿਗੁਰ ਨੇ ਹਰ ਥਾਂ ਤੇ ਪ੍ਰਾਪਤ ਕੀਤੀ ਹੈ, ਪਰ ਸਾਰਿਆਂ ਤੋਂ ਵੱਡੀ ਜਿੱਤ ਹੈ ਜਿਹੜੀ ਉਹ ਮੱਕੇ ਦੇ ਵਿੱਚ ਮਹਾਰਾਜ ਜੀਆਂ ਦੀ ਮੰਨੀ ਜਾਂਦੀ ਹੈ। ਇਸ ਤੋਂ ਅਗਲਾ ਜਿਹੜਾ ਵਿਚਾਰ ਆ ਰਿਹਾ ਵਲੀ ਕੰਧਾਰੀ ਦਾ, ਐਸਾ ਜਾਪਦਾ ਕਿ ਮੱਕੇ ਮਦੀਨੇ ਤੋਂ ਫਿਰਦੇ ਫਿਰਦੇ ਰੂਮ, ਈਰਾਨ, ਤੁਰਕਸਤਾਨ, ਅਫਗਾਨਿਸਤਾਨ, ਅਨੇਕ ਥਾਈਂ ਠਹਿਰਦੇ, ਉਪਦੇਸ਼ ਕਰਦੇ, ਜਗਤ ਤਾਰਦੇ ਆਪ ਜੀ ਕੁਰਮ ਆਏ। ਕਈਆਂ ਪੁਰਾਤਨਾਂ ਦਾ ਖਿਆਲ ਹੈ ਕਿ ਗੁਰੂ ਜੀ ਮੱਕੇ ਤੋਂ ਮੁੜ ਘਰ ਨੂੰ ਆਏ। ਫਿਰ ਆਪ ਲਾਹੌਰੋਂ ਹੋ ਕੇ ਪਹਿਲਾਂ ਦੱਖਣ, ਫਿਰ ਪੱਛੋਂ ਹੋ ਕੇ ਕੁਰਮ ਦੇ ਰਸਤੇ ਪੱਛਮੀ ਅਫਗਾਨਿਸਤਾਨ ਨੂੰ ਗਏ। ਜਦੋਂ ਵਾਪਸ ਆਏ ਤਾਂ ਕੁਰਮ ਕੋਲ ਭਾਈ ਮਰਦਾਨਾ ਚੜ੍ਹਿਆ, ਮਤਲਬ ਭਾਈ ਮਰਦਾਨਾ ਜੀ ਕੁਰਮ ਦਰਿਆ ਦੇ ਕਿਨਾਰੇ ਤੇ ਉਹਨਾਂ ਨੇ ਦੇਹ ਛੱਡੀ ਆਪਣੀ। ਪਰੰਤੂ ਭਾਈ ਮਨੀ ਸਿੰਘ ਜੀ ਮਰਦਾਨੇ ਦਾ ਚਲਾਣਾ ਕਰਤਾਰਪੁਰ ਲਿਖਦੇ ਆ, ਇਹ ਵੀ ਭੇਦ ਹੈ ਇਸ ਗੱਲ ਵਿੱਚ ਵੀ। ਪਰ ਜ਼ਿਆਦਾ ਵਿਦਵਾਨਾਂ ਦਾ ਮੰਨਣਾ ਕੁਰਮ ਦਰਿਆ ਦੇ ਕੰਢੇ ਤੇ ਭਾਈ ਮਰਦਾਨਾ ਜੀ, ਉਹਨਾਂ ਨੇ ਆਪਣਾ ਸਰੀਰ ਛੱਡਿਆ ਤੇ ਪਰਲੋਕ ਗਏ ਆ, ਉਹ ਸੱਚਖੰਡ ਪਹੁੰਚੇ ਆ। ਤੇ ਇੱਥੋਂ ਫਿਰ ਪਿਸ਼ੌਰ, ਫਿਰ ਨੌਸ਼ਹਿਰੇ, ਫਿਰ ਹਸਨ ਅਬਦਾਲ ਆਏ। ਹਸਨ ਅਬਦਾਲ ਟਿੱਲੇ ਤੇ ਇੱਕ ਫਕੀਰ ਤਪ ਕਰਦਾ ਸੀ ਤੇ ਪਾਣੀ ਦੇ ਚਸ਼ਮੇ ਤੇ ਕਬਜ਼ਾ ਰੱਖਦਾ ਸੀ। ਉੱਪਰ ਪਾਣੀ ਸੀ ਤੇ ਪਾਣੀ ਦੇ ਚਸ਼ਮੇ ਤੇ ਉਹਨੇ ਕਬਜ਼ਾ ਕਰਕੇ ਰੱਖਿਆ ਹੋਇਆ ਸੀ। ਗੁਰੂ ਜੀ ਇੱਕ ਪਿੱਪਲ ਹੇਠ ਡੇਰਾ ਲਾ ਲੈਂਦੇ ਆ। ਜਦੋਂ ਸਤਿਗੁਰੂ ਜੀ ਨੇ ਡੇਰਾ ਲਾਇਆ ਤਾਂ ਲੋਕੀ ਝੁਕ ਪਏ। ਮਰਦਾਨਾ ਪਾਣੀ ਲੈਣ ਗਿਆ। ਵਲੀ ਕੰਧਾਰੀ ਨੇ ਪਾਣੀ ਦੇਣੋਂ ਮਰਦਾਨੇ ਨੂੰ ਹੋੜਿਆ ਤੇ ਕਿਹਾ, ਜੇ ਤੇਰਾ ਗੁਰੂ ਪੂਰਾ ਗੁਰੂ ਹੈ ਤਾਂ ਪਾਣੀ ਰੱਬ ਤੋਂ ਮੰਗ ਲਵੇ। ਗੁਰੂ ਜੀ ਨੇ ਜਿੱਥੇ ਬੈਠੇ ਸੀ ਉੱਥੋਂ ਇੱਕ ਪੱਥਰ ਹਟਾਇਆ। ਜਦੋਂ ਪੱਥਰ ਹਟਾਇਆ ਤਾਂ ਹੇਠਾਂ ਤੋਂ ਪਾਣੀ ਨਿਕਲ ਆਇਆ ਤੇ ਵਲੀ ਦਾ ਚਸ਼ਮਾ ਸੁੱਕ ਗਿਆ। ਤਦ ਉਸ ਨੇ ਟਿੱਲੇ ਤੋਂ ਇੱਕ ਭਾਰੀ ਪੱਥਰ ਰੋੜ੍ਹ ਦਿੱਤਾ, ਜੋ ਗੁਰੂ ਜੀ ਨੇ ਹੱਥ ਨਾਲ ਰੋਕ ਲਿਆ। ਇਹ ਪੱਥਰ ਹੈ ਤੇ ਇਸ ਤੇ ਪੰਜੇ ਦਾ ਨਿਸ਼ਾਨ ਹੈ।
ਦੱਸਿਆ ਜਾਂਦਾ ਕਿ ਮੁਸਲਮਾਨਾਂ ਆਪਣੇ ਜ਼ੋਰ ਵੇਲੇ ਕਈ ਵੇਰ ਨਿਸ਼ਾਨ ਉਕਰਿਆ। ਨਵੇਂ-ਨਵੇਂ ਪ੍ਰਬੰਧਕਾਂ ਨੇ ਇਮਾਰਤ ਦੇ ਸ਼ੌਕ ਵਿੱਚ ਇਸ ਚਟਾਨ ਨੂੰ ਉੱਤੋਂ ਕੱਟ ਦਿੱਤਾ ਹੈ ਤੇ ਪਹਾੜ ਦੀ ਲਗਾਤਾਰਤਾ ਪੰਜੇ ਤੱਕ ਨਹੀਂ ਰਹੀ, ਪਿੱਪਲ ਵੀ ਨਹੀਂ ਹੈ। ਹੁਣ ਹੇਠਾਂ ਇੱਕ ਸ਼ਿਲਾ ਮਾਤਰ ਦੇ ਦਰਸ਼ਨ ਹੁੰਦੇ ਹੈ। ਵਲੀ ਕੰਧਾਰੀ ਗੁਰੂ ਜੀ ਦੀ ਸ਼ਕਤੀ ਨੂੰ ਵੇਖ ਕੇ ਆਇਆ, ਆਪ ਜੀ ਨਾਲ ਗੋਸ਼ਟ ਕੀਤੀ। ਇਸ ਨੂੰ ਸਤਿਗੁਰ ਨੇ ਮਨ ਦਾ ਮਾਨ, ਫਕੀਰਾਂ ਲਈ ਪਰਦਾ ਦੱਸ ਕੇ ਜਿੱਤਿਆ। ਤੇ ਫਿਰ ਵਲੀ ਕੰਧਾਰੀ ਦਾ ਮਜ਼ਾਰ ਉਹ ਟਿੱਲੇ ਦੇ ਉੱਪਰ ਹੀ ਹੈ, ਉਹਦੀ ਮਜ਼ਾਰ ਬਣੀ ਹੋਈ ਹੈ। ਵਲੀ ਕੰਧਾਰੀ ਦੀ ਉੱਤਰੀ ਪੱਛਮੀ ਪੰਜਾਬ ਵਿੱਚ ਭਾਰੀ ਤਾਕਤ ਸੀ ਤੇ ਬੜਾ ਤਕੜਾ ਸ਼ਰਈ ਮੁਸਲਮਾਨ ਤੇ ਜੋਧ ਕਰਨ ਵਾਲਾ ਸੀ। ਉਸ ਦਾ ਮਾਨ ਹਰ ਕੇ, ਉਹਦਾ ਤਅੱਸੁਬ ਹਟਾ ਕੇ ਇੱਕ ਨਜ਼ਰ ਸ੍ਰਿਸ਼ਟੀ ਨਾਲ ਵਰਤਣਾ ਸਿਖਾਇਆ ਵੀ ਇੱਕ ਨਜ਼ਰ ਵਰਤ ਸਾਰਿਆਂ ਨਾਲ, ਜੇ ਤੂੰ ਫਕੀਰ ਹੈ ਤਾਂ ਕਿਸੇ ਨਾਲ ਭੇਦ ਭਾਵ ਨਾ ਰੱਖ। ਸਾਰਾ ਇਲਾਕਾ ਸੁਖੀ ਕਰ ਦਿੱਤਾ। ਜੋ ਸਾਖੀ ਅਸੀਂ ਸੈਦਪੁਰ ਦੀ ਪਿੱਛੇ ਪੜ੍ਹ ਸੁਣ ਕੇ ਆਏ ਹਾਂ, ਉਹ ਕਈ ਇਤਿਹਾਸਕ ਇਸ ਵੇਲੇ ਹੋਈ ਦੱਸਦੇ ਨੇ, ਕਿਉਂਕਿ ਤਰੀਖਾਂ ਦਾ ਮੇਲ ਇਸ ਉਦਾਸੀ ਪਰ ਖਾਂਦੀਆਂ ਨੇ। ਸੋ ਇਹੋ ਹੀ ਠੀਕ ਜਾਪਦਾ ਹੈ। ਸੈਦਪੁਰ ਦੇ ਕਤਲ ਦੀ, ਜਿਸ ਵਿੱਚ ਫਰਿਸ਼ਤੇ ਮੁਅੱਰਖ ਦੇ ਹਿਸਾਬ 30,000 ਆਦਮੀ ਕਤਲ ਹੋਏ ਦੱਸੇ ਜਾਂਦੇ ਹੈ। ਤੇ ਸੈਦਪੁਰ ਉੱਥੇ ਬੜਾ ਭਾਰੀ ਤਅੱਸੁਬ ਹੋਇਆ। ਅੱਗੇ ਵਿਚਾਰ ਆ ਰਿਹਾ ਸਿੱਧ ਮੰਡਲੀ। ਗੁਰੂ ਜੀ ਹੁਣ ਫੇਰ ਕਰਤਾਰਪੁਰ ਆਏ, ਫਕੀਰੀ ਲਿਬਾਸ ਉਤਾਰਤਾ ਤੇ ਸ੍ਰਿਸ਼ਟੀ ਨੂੰ ਉੱਥੇ ਬਹਿ ਕੇ ਤਾਰਨ ਲੱਗੇ। ਆਪ ਜੀ ਦੇ ਸਰੀਰ ਦੀ ਅਵਸਥਾ ਵੀ ਹੁਣ ਚੋਖੀ ਹੋ ਗਈ ਸੀ। ਜਿਸ ਸਮੇਂ ਸਤਿਗੁਰੂ ਜੀ ਹੋਏ ਹਨ ਪੰਜਾਬ ਵਿੱਚ ਵਿਸ਼ੇਸ਼ ਕਰਕੇ ਤੇ ਪੂਰਬ ਵਿੱਚ ਵੀ ਗੋਰਖ ਜੋਗ ਦਾ ਮਤ ਪ੍ਰਧਾਨ ਸੀ। ਮੁਸਲਮਾਨਾਂ ਵਿੱਚ ਵੀ ਅਨੇਕ ਲੋਕ ਚੇਟਕਾਂ ਦੇ ਮਾਰੇ ਜੋਗੀ ਬਣ ਜਾਂਦੇ ਸੀ, ਪਰ ਇਹ ਜੋਗ ਮਾਰਗ, ਜਿਹੜਾ ਇਹ ਜੋਗ ਮਾਰਗ ਸੀ, ਰਿਸ਼ੀ ਪਤੰਜਲੀ ਦੀ ਰਾਜ ਜੋਗ ਸਾਧਨਾ ਤੇ ਨਹੀਂ ਸੀ। ਇਹ ਵਿਸ਼ੇਸ਼ ਕਰਕੇ ਹਠ ਜੋਗ ਦੇ ਤਾਂਤਰਿਕ ਮਤ ਦਾ ਸੀ। ਜੋਗੀ ਸਮਾਧੀ ਲਈ ਸ਼ਰਾਬਾਂ ਪੀਂਦੇ ਸੀ। ਇਹਨਾਂ ਲੋਕਾਂ ਨਾਲ ਸਤਿਗੁਰੂ ਜੀ ਦੀਆਂ ਬਹੁਤ ਵਾਰੀ ਗੋਸ਼ਟਾਂ ਹੋਈਆਂ। ਇਹਨਾਂ ਨੇ ਅਤਿਅੰਤ ਵਾਰੀ ਸਤਿਗੁਰ ਨੂੰ ਆਪਣਾ ਚੇਲਾ ਬਣਾਉਣ ਦਾ ਯਤਨ ਕੀਤਾ, ਪਰ ਉਹਨਾਂ ਦੇ ਰੱਬੀ ਰੂਹਾਨੀ ਸੱਚ ਅੱਗੇ ਝੁਕ ਜਾਂਦੇ ਸੀ। ਇਹਨਾਂ ਨਾਲ ਗੋਸ਼ਟਾਂ ਪਰ ਅਨੇਕਾਂ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ। ਸਭ ਤੋਂ ਵੱਡੇ ਮੁਬਾਹਸੇ ਨੂੰ ਸ੍ਰੀ ਸਤਿਗੁਰੂ ਜੀ ਨੇ ਸਿੱਧ ਗੋਸ਼ਟ ਵਿੱਚ ਲਿਖਿਆ, ਜਿਸ ਵਿੱਚ ਪ੍ਰਸ਼ਨ ਉੱਤਰ ਹਨ।
ਸਿੱਧ ਗੋਸ਼ਟ ਵਿੱਚ ਸਤਿਗੁਰ ਨੇ ਜੋਗੀਆਂ ਦੇ ਤਾਂਤਰਿਕ ਅਕੀਦੇ ਤੇ ਤਪ ਦਾ ਖੰਡਨ ਕੀਤਾ ਹੈ ਤੇ ਉੱਚਾ ਸੁੱਚਾ ਇਖਲਾਕੀ ਜੀਵਨ ਸਿਖਾਇਆ ਹੈ ਤੇ ਗ੍ਰਹਿਸਤ ਮਾਰਗ ਵਿੱਚ ਰਹਿ ਕੇ ਨਾਮ ਦੇ ਪ੍ਰੇਮ ਨਾਲ ਮੁਕਤੀ ਦੱਸੀ ਹੈ। ਤੇ ਉਹਦਾ ਨਿਚੋੜ ਜਿਹੜਾ ਦਿੱਤਾ ਉਹ ਇਹ ਹੈ: ਜੈਸੇ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਸਿੱਧਾਂ ਨਾਲ ਚਰਚਾ ਤੇ ਜਿੱਤ ਦਾ ਹਾਲ। ਇੱਕ ਮੇਮ ਨੇ, ਮੇਮ ਕਹਿੰਦੇ ਆ ਅੰਗਰੇਜ਼ਾਂ ਦੇ, ਜਿਵੇਂ ਆਪਣੇ ਰੂਟੀਨ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਔਰਤਾਂ ਹੁੰਦੀਆਂ ਅੰਗਰੇਜ਼ਾਂ ਦੀਆਂ, ਉਹਨਾਂ ਨੂੰ ਮੇਮ ਕਿਹਾ ਜਾਂਦਾ ਹੈ ਆਪਣੇ ਭਾਰਤ ਵਿੱਚ। ਉਸ ਇੱਕ ਮੇਮ ਨੇ ਆਪਣੀ ਕਿਤਾਬ ਵਿੱਚ ਦਿੱਤਾ ਸਾਰਾ ਹਾਲ, ਜਿਸ ਦੇ ਅਖੀਰ ਵਿੱਚ ਉਹ ਲਿਖਦੀ ਹੈ ਕਿ ਸਿੱਧ ਕਰਾਮਾਤਾਂ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਾ ਡਰਾ ਸਕੇ, ਕਿਉਂਕਿ ਗੁਰੂ ਨਾਨਕ ਦੇਵ ਜੀ ਸੱਚੇ ਫਿਲਾਸਫਰ ਸਨ, ਜੋ ਪਵਿੱਤਰ ਏਕਤਾ ਤੇ ਧਰਮ ਮੰਡਲ ਵਿੱਚ ਦੂਏ ਦੀ ਰਾਏ ਤੇ ਨੁਕਤਾ ਖਿਆਲ ਨੂੰ ਸਹਾਰਨਾ ਤੇ ਸਹੋਦਰਤਾ ਸਿਖਾਲਦੇ ਸੀ। ਇਹ ਜਿੱਤ ਜੋਗੀਆਂ ਸਿੱਧਾਂ ਪਰ ਐਸੀ ਜਿੱਤ ਸੀ ਕਿ ਉਹਨਾਂ ਦੇ ਲੋਕਾਂ ਦੇ ਦਿਲਾਂ ਪਰ ਕਬਜ਼ੇ ਦਾ ਦੀਵਾ ਲਗਭਗ ਸਦਾ ਲਈ ਪੰਜਾਬ ਵਿੱਚੋਂ ਇੰਨਾ ਮੱਧਮ ਪਿਆ, ਮਾਨੋ ਉਹ ਗੁੱਲ ਹੀ ਹੋ ਗਿਆ। ਅੱਗੇ ਵਿਚਾਰ ਆ ਰਿਹਾ ਜੀ ਹਰਦੁਆਰ। ਅਚਲ ਬਟਾਲੇ ਤੋਂ ਗੁਰੂ ਜੀ ਮੁਲਤਾਨ ਗਏ। ਪੀਰ ਸਾਰੇ ਸੜ ਉੱਠੇ। ਇੱਕ ਨਕਾ ਨਕ ਕਟੋਰਾ ਦੁੱਧ ਦਾ ਘੱਲਿਆ ਭਰਿਆ ਹੋਇਆ ਕਿ ਹੇ ਗੁਰੂ ਨਾਨਕ, ਮੁਲਤਾਨ ਤਾਂ ਅੱਗੇ ਪੀਰਾਂ ਨਾਲ ਭਰਿਆ ਪਿਆ, ਤੁਸੀਂ ਕਿੱਥੇ ਸਮਾਓਗੇ? ਗੁਰੂ ਨਾਨਕ ਨੇ ਚਮੇਲੀ ਦਾ ਇੱਕ ਫੁੱਲ ਉੱਤੇ ਧਰ ਕੇ ਵਾਪਸ ਮੋੜ ਦਿੱਤਾ ਤੇ ਫਰਮਾਇਆ ਕਿ ਜਿਵੇਂ ਫੁੱਲ ਦੁੱਧ ਦੇ ਉੱਪਰ ਤੈਰਦਾ ਹੈ, ਅਸੀਂ ਭਾਈ ਇਉਂ ਰਹਾਂਗੇ ਇੱਥੇ। ਆਪ ਉੱਥੇ ਕੁਛ ਚਿਰ ਰਹੇ, ਸਤਨਾਮ ਦਾ ਛਤਰ ਝੁਲਾਇਆ, ਸੱਚ ਦਾ ਪ੍ਰਚਾਰ ਕੀਤਾ, ਖੇਚਲ ਕਿਸੇ ਨੂੰ ਨਹੀਂ ਹੋਈ। ਫਿਰ ਕਰਤਾਰਪੁਰ ਆਏ। ਇੱਕ ਵਾਰੀ ਸਤਿਗੁਰੂ ਜੀ ਹਰਿਦੁਆਰ ਮੇਲੇ ਪਰ ਪੁੱਜੇ। ਇੱਥੇ ਲੋਕ ਸੂਰਜ ਨੂੰ ਪਾਣੀ ਦਿੰਦੇ ਸੀ। ਆਪ ਜੀ ਆਪਣੇ ਪਿੰਡ ਵੱਲ ਮੂੰਹ ਕਰਕੇ ਪਾਣੀ ਦੇਣ ਲੱਗੇ। ਲੋਕਾਂ ਨੇ ਪੁੱਛਿਆ, ਕੀ ਕਰਦੇ ਹੋ? ਕਹਿਣ ਲੱਗੇ, ਆਪਣੇ ਪਿੰਡ ਖੇਤਾਂ ਨੂੰ ਪਾਣੀ ਦਿੰਨੇ ਆਂ। ਲੋਕੀ ਹੱਸ ਪਏ। ਤਦ ਗੁਰੂ ਜੀ ਵੀ ਹੱਸ ਪਏ।
ਜਦੋਂ ਪੁੱਛਿਆ ਵੀ ਤੁਸੀਂ ਹੱਸਦੇ ਕਿਉਂ? ਗੁਰੂ ਜੀ ਨੇ ਮੁੜ ਕੇ ਉਹਨਾਂ ਨੂੰ ਪੁੱਛਿਆ, ਤੁਸੀਂ ਕਿਉਂ ਹੱਸਦੇ ਹੋ? ਉਹ ਆਖਣ ਲੱਗੇ, ਅਸੀਂ ਤਾਂ ਇਸ ਕਰਕੇ ਹੱਸਦੇ ਹਾਂ ਵੀ ਤੁਹਾਡਾ ਦਿੱਤਾ ਹੋਇਆ ਪਾਣੀ ਤਾਂ ਇੱਥੇ ਹੀ ਤੁਹਾਡੇ ਸਾਹਮਣੇ ਨਾਲ ਹੀ ਡਿੱਗੀ ਜਾਂਦਾ ਹੈ, ਤੇ ਇੱਥੋਂ ਕਿੰਨੇ ਕੋਹ ਦੂਰ ਤੁਹਾਡਾ ਪਿੰਡ ਹੈ, ਉੱਥੇ ਪਾਣੀ ਕਿਵੇਂ ਜਾਊਗਾ? ਗੁਰੂ ਸਾਹਿਬ ਆਖਣ ਲੱਗੇ, ਜੇ ਮੇਰਾ ਪਾਣੀ ਕੁਝ ਕੁ ਮੀਲ ਦੂਰ ਮੇਰੇ ਪਿੰਡ ਨਹੀਂ ਜਾ ਸਕਦਾ, ਤਾਂ ਤੁਹਾਡਾ ਦਿੱਤਾ ਹੋਇਆ ਪਾਣੀ ਹਜ਼ਾਰਾਂ ਮੀਲ ਦੂਰ, ਲੱਖਾਂ ਮੀਲ ਦੂਰ, ਕਰੋੜਾਂ ਮੀਲ ਦੂਰ ਸੂਰਜ ਤੱਕ ਕਿਵੇਂ ਪਹੁੰਚ ਸਕਦਾ ਹੈ? ਨਿਰੁੱਤਰ ਹੋ ਗਏ। ਤੇ ਸਤਿਗੁਰੂ ਮਹਾਰਾਜ ਜੀਆਂ ਨੇ ਫਿਰ ਇਉਂ ਅਨੋਖੀਆਂ ਖੇਡਾਂ ਕੀਤੀਆਂ ਤੇ ਦੁਨੀਆ ਨੂੰ ਸਤਨਾਮ ਦਾ ਮੰਤਰ ਦੇ ਕੇ ਤਾਰਿਆ। ਅੱਗੇ ਪ੍ਰਸੰਗ ਆ ਰਿਹਾ ਜੀ ਮਖਦੂਮ ਬਹਾਉਦੀਨ। ਮਖਦੂਮ ਦਾ ਇਹ ਦੁੱਖ ਕਰਨਾ ਕਿ ਮੈਂ ਗੁਰੂ ਨਾਨਕ ਦੇ ਚਾਨਣੇ ਵਿੱਚ ਜਾਣਾ ਸੀ ਤੇ ਉਹ ਮੈਥੋਂ 40 ਦਿਨ ਪਿੱਛੋਂ ਜਾਣਗੇ, ਤੇ ਫੇਰ ਪੁੱਛ ਘਾਲਣਾ ਐਸੀ ਟਕਸਾਲੀ ਫਤਿਹ ਹੈ ਜਿਸ ਦੀ ਨਜ਼ੀਰ ਨਹੀਂ। ਮੁਸਲਮਾਨ ਉੱਚੇ ਫਕੀਰ ਦਾ ਉਹਨਾਂ ਨੂੰ ਪੈਗੰਬਰ ਮੰਨ ਲੈਣਾ ਪ੍ਰੇਮ ਰਾਜ ਦੀ ਭਾਰੀ ਫਤਿਹ ਹੈ। ਗੁਰੂ ਅੰਗਦ ਦੇਵ ਜੀ ਦਾ ਅੱਗੇ ਪ੍ਰਸੰਗ ਆ ਰਿਹਾ। ਜੋਤ ਜੋਤ ਦੀ ਸੰਧ ਸ਼ਮਾ ਸ਼ਮਾ ਦਾ ਮੇਲ ਜਿਉ ਮਿਲੇ, ਗੰਧ ਨੂੰ ਗੰਧ ਆਤਮ ਆਤਮ ਤਿਉ ਮਿਲੇ। ਸਭ ਤੋਂ ਅਖੀਰਲੀ ਪਿਆਰੀ ਰੂਹ ਜੋ ਸਤਿਗੁਰਾਂ ਨੇ ਰਾਮ ਰਾਜ ਵਿੱਚ ਲੈ ਕੇ ਆਂਦੀ, ਉਹ ਧੁਰੋਂ ਰਾਮ ਰਾਜ ਲਈ ਆਈ ਸੀ ਔਰ ਉਹ ਗੁਰੂ ਅੰਗਦ ਦੇਵ ਜੀ ਦੀ ਜੋਤ ਸੀ। ਸਤਿਗੁਰੂ ਜੀ ਦੀਪਕ ਸਮਾਨ ਸਮਝੋ, ਸਿੱਖ ਸਾਰੇ ਭੌਰੇ ਹੋ ਕੇ ਪ੍ਰੇਮ ਪਾ ਕੇ ਆ ਚਰਨੀ ਲੱਗੇ ਤੇ ਨਾਮ ਦੀ ਜੋਤ ਵਿੱਚ ਮਿਲਦੇ, ਮਾਇਆ ਵੱਲੋਂ ਮਰੇ ਤੇ ਆਤਮਾ ਵਿੱਚ ਫੇਰ ਜਿਉਂਦੇ ਹੋਏ। ਹੁਣ ਸਤਿਗੁਰੂ ਜੀ ਜਗਤ ਤੋਂ ਟੁਰਨ ਕਰਕੇ ਇੱਕ ਆਪਣੇ ਜਿਹਾ ਦੀਪ ਜਗਾਉਂਦੇ ਆ, ਜਿਸ ਪਰ ਪਤੰਗੇ ਆ ਕੇ ਸਦਕੇ ਹੋ ਹੋ ਕੇ ਕੀਟ ਮੌਤ ਮਰਨ ਤੇ ਆਤਮ ਜੀਵਨ ਪਾ ਕੇ ਜਿਉਂ ਉੱਠਣ। ਸੋ ਲਹਿਣਾ ਜੀ ਮਿਲੇ, ਜੋ ਨੂਰ ਵਾਂਗੂ ਮਿਲੇ। ਲਹਿਣਾ ਜੀ ਧੁਰੋਂ ਅਵਤਾਰ ਸੀ। ਪਹਿਲੇ ਸਿੱਖੀ ਦੀ ਅਵਧੀ ਦਿਖਾਈ, ਫਿਰ ਬਾਅਦ ਵਿੱਚ ਗੁਰੂ ਬਣੇ। ਆਪ ਨਾਲ ਚਰਚਾ ਬਾਅਦ ਆਤਮ ਬਲ ਦੀ ਜ਼ੋਰ ਅਜਮਾਈ ਨਹੀਂ ਹੋਈ। ਦੇਖਦਿਆਂ ਹੀ ਇਲਾਹੀ ਸਾਂਟ ਹੋ ਗਈ। ਲਹਿਣਾ ਜੀ ਬਿਸਮਾਦ ਦੇ ਘਰ ਵਿੱਚ ਆਏ, ਫੇਰ ਨਹੀਂ ਬੋਲੇ, ਨਾ ਦੇਵੀ ਦੇ ਗਏ, ਸੰਗ ਟੋਰ ਦਿੱਤਾ। ਪੰਚਮ ਗੁਰੂ ਜੀ ਦੇ ਵਾਕ ਵਿੱਚ ਇਹ ਭੇਤ ਖੁੱਲ੍ਹਿਆ ਹੈ। ਗੁਰੂ ਜੀ ਬਚਨ ਕਹਿ ਰਹੇ ਨੇ, ਕਬਹੂੰ ਸਾਧ ਸੰਗਤ ਇਹ ਪਾਵੈ, ਉਸ ਅਸਥਾਨ ਤੇ ਬਹੁਰ ਨ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਬਿਨਾਸ਼। ਸੁਖਮਨੀ ਸਾਹਿਬ ਦੇ ਅੰਦਰ। ਇੱਕ ਦਿਨ ਨਦੀਣਿਆਂ ਦੇ ਗਿੱਲੇ ਚਿੱਕੜ ਭਰੇ ਘਾਹ ਦੀ ਪੰਡ ਲਹਿਣਾ ਜੀ ਚੁੱਕ ਕੇ ਘਰ ਲਿਆਏ। ਇੱਕ ਦਿਨ ਨਦੀਣਾਂ ਦੀ, ਨਦੀਣ ਕਹਿੰਦੇ ਨੇ ਜਿਵੇਂ ਫਸਲ ਦੇ ਨਾਲ ਨਾਲ ਘਾਹ ਹੋ ਜਾਂਦਾ ਹੈ, ਉਹਨਾਂ ਨੂੰ ਕਹਿੰਦੇ ਆ ਨਦੀਣ। ਨਦੀਣ ਦੇ ਗਿੱਲੇ ਚਿੱਕੜ ਭਰੇ ਘਾਹ ਦੀ ਪੰਡ ਲਹਿਣਾ ਜੀ ਚੱਕ ਕੇ ਘਰ ਲਿਆਏ। ਚਿੱਕੜ ਚੋ ਚੋ ਕੇ ਉੱਪਰ ਪੈ ਗਿਆ। ਬੜਾ ਕੀਮਤੀ ਬਹੁਮੁੱਲਾ ਜਾਮਾ ਸਾਰਾ ਹੀ ਭਰ ਗਿਆ ਚਿੱਕੜ ਨਾਲ। ਘਰ ਆਏ ਤਾਂ ਅੱਗੇ ਮਾਤਾ ਜੀ ਖੜ੍ਹੇ ਸੀ, ਗੁਰੂ ਨਾਨਕ ਜੀ ਵੀ ਆ ਗਏ। ਰੇਸ਼ਮੀ ਜਾਮਾ ਖਰਾਬ ਹੋਇਆ ਤੱਕ ਕੇ ਮਾਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ, ਧਰਤ ਆਕਾਸ਼ ਗਗਨ ਪਿਆਲ ਦੇ ਮਾਲਕ ਨੂੰ ਆਖਿਆ, ਇਹ ਕਿਹੋ ਜਿਹੇ ਸੋਹਣੇ ਕੱਪੜੇ ਚਿੱਕੜ ਛੱਟਿਆਂ ਨਾਲ ਗਵਾ ਆਇਆ ਹੈ? ਤਾਂ ਗੁਰੂ ਬਾਬੇ ਨੇ ਆਖਿਆ, ਇਹ ਚਿੱਕੜ ਨਹੀਂ, ਚੰਦਨ ਹੈ ਦੀਨ ਦੁਨੀ ਦਾ, ਅਥਵਾ ਇਹ ਕੇਸਰ ਦੇ ਤਰੌਂਕੇ ਹਨ। ਤਰੌਂਕੇ ਕਹੀਏ ਛਿੱਟੇ ਆ। ਅੱਜ ਵੀ ਲੋਕ ਗੁਰੂ ਨਾਨਕ ਰਾਜ ਵਿੱਚ ਆਇਆ ਚਾਹੁਣ, ਆ ਸਕਦੇ ਆ। ਕੋਈ ਵੀ ਆਉਣਾ ਚਾਹੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ, ਉਹ ਆ ਸਕਦਾ ਹੈ। ਵਿਉਂਤ ਕੀ ਹੈ? ਵਾਹਿਗੁਰੂ ਵੱਲ ਮਨ ਦਾ ਰੁਖ ਕਰਨਾ, ਪਿਆਰ ਵਾਲਾ ਰੁਖ ਕਰਨਾ। ਦੂਜਾ, ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰਾ ਪਿਆਰਾ ਤੇ ਮਿੱਠਾ ਮਿੱਠਾ ਸਮਝਣਾ। ਤੀਸਰਾ, ਗੁਰਬਾਣੀ ਦਾ ਪਾਠ, ਵਿਚਾਰ ਕਰਨੀ, ਕੀਰਤਨ ਕਰਨਾ। ਚੌਥਾ, ਨਾਮ ਦਾ ਅਭਿਆਸ ਕਰਨਾ। ਪੰਜਵਾਂ, ਦੂਖ ਨਾ ਦੇਈ ਕਿਸੈ ਜੀ, ਪਤ ਸਿਉ ਘਰ ਜਾਵੋ। ਅਤੇ ਛੇਵਾਂ, ਸਰਬੱਤ ਦਾ ਭਲਾ ਚਿਤਵਣਾ ਤੇ ਕਰਨਾ। ਸੱਤਵਾਂ, ਕਿਰਤ ਬਿਰਤ ਕਰਕੇ ਧਰਮ ਦੀ ਹੱਥੋਂ ਵੰਡ ਕੇ, ਹਾਂ ਜੀ, ਅਭੈ ਨਿਰੰਜਨ ਪਰਮ ਪਦ ਤਾ ਕਾ ਭੀਖਕ ਹੋਏ, ਐਸੇ ਭੀਖਕਾਂ ਨਾਲ ਵੰਡ ਕੇ ਖਾਣਾ।
ਅੱਠਵਾਂ, ਮਨ ਆਪਣੇ ਨਾਲ ਸੱਚੇ ਤੇ ਸੁੱਚੇ ਹੋਣਾ, ਮਨ ਨੂੰ ਵਾਚਣਾ, ਮਨ ਨੂੰ ਨੱਥਣਾ, ਵਸ ਵਿੱਚ ਰੱਖਣਾ। ਤੇ ਨੌਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਚਾਰ ਤੇ ਸਮਝ ਕੇ, ਫਹਿਮ ਕੇ ਪਾਠ ਕਰਨਾ। ਮਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਟਕਸਾਲ ਵਿੱਚ ਢਾਲਣਾ ਤੇ 10ਵੇਂ ਜਾਮੇ ਗੁਰੂ ਨਾਨਕ ਦੇ ਦੱਸੇ ਸਾਈਂ ਨਾਲ ਇੱਕ ਜੋਤ ਰਹਿ ਕੇ ਖਾਲਸਾ ਜੀਵਨ ਬਸਨ ਕਰਨ ਦਾ ਪ੍ਰਯਤਨ ਕਰਨਾ। ਸੋ ਸਾਧ ਸੰਗਤ ਜੀ, ਇਹ ਜੋ ਸੰਖੇਪ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ, ਆਪ ਸੰਗਤਾਂ ਦਾ ਧੰਨਵਾਦ, ਕੋਟ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਬਾਕੀ ਇਤਿਹਾਸ ਕੱਲ੍ਹ ਸਰਵਣ ਕਰਾਂਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।